ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਤਾਜੀ ਵਹਿੜ ਸੂਈ ਵੀ ਤੇ ਦੋ ਦਿਖਾਵਾਂਗੇ ਐਚਐਫ ਪਾਲਕ ਖੀਰੀਆਂ ਬੱਚੀਆਂ, ਤਿੰਨ ਨਗ ਸੇਲ ਆ। ਡਿਟੇਲ ਵੀਰ ਤੋਂ ਪੁੱਛ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬਹਾਦਰ ਸਿੰਘ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਠੀਕ ਹੈ, ਜਦੋਂ ਆਪਾਂ ਧੌਲੇ ਦੇ ਪਿੰਡ ਚ ਐਂਟਰ ਹੁੰਨੇ ਆ, ਪਹਿਲਾ ਨੌਰਾ ਆਪਣਾ ਹਨਾ?
ਪਿੰਡ ਚ ਐਂਟਰ ਹੁੰਦੇ ਪਹਿਲਾ ਨੌਰਾ ਆਪਣਾ ਆਉਂਦਾ ਜੀ।
ਮਾਦੇ ਨੌਰਾ ਜਦੋਂ ਮਰਜ਼ੀ ਪੁੱਛ ਲਿਓ।
ਜਿੱਥੋਂ ਮਰਜ਼ੀ ਪੁੱਛ ਲਓ।
ਤੇ ਮੱਝਾਂ ਵੀ ਹਰ ਵਕਤ ਮੇਲਾ ਭਖੇ ਰਹਿੰਦਾ ਪੂਰਾ ਹਨਾ?
ਹਾਂਜੀ, ਮੱਝਾਂ ਵੀ ਹੁੰਦੀਆਂ ਨੇ ਆਪਣੇ।
ਸੋ ਕਿਸੇ ਵੀਰ ਨੂੰ ਮੱਝ ਚਾਹੀਦੀ ਹੈ ਆਪਾਂ ਨੂੰ ਚੋ ਕੇ ਲੈਣੀ ਹੈ ਇੱਥੇ, ਦੋ ਟਾਈਮ ਚਵਾ ਕੇ ਮੱਝ ਦੇ ਦਾਂਗੇ।
ਹਾਂਜੀ ਬਾਈ।
ਨੰਬਰ ਬੋਲਿਓ ਜੀ ਆਪਣਾ।
ਨੰਬਰ 9914 ਬਾਈ 10197 ਜੀ।
ਠੀਕ ਹੈ।
98787 ਜੀ 32010 ਜੀ।
ਠੀਕ ਹੈ, ਜਿਹੜੀ ਆਪਾਂ ਵਹਿੜ ਦੇਖੀ ਜਾਂਦੇ ਆ, ਸੂਆ ਕਿਹੜਾ ਸੂਈ ਹੈ ਜੀ?
ਇਹ ਦੂਜਾ ਸੂਆ ਬਾਈ ਜੀ, ਮੂੰਹੋਂ ਛੇ ਦੰਦ ਆ ਜੀ ਬੱਚੀ।
ਬੱਚਾ ਕੀ ਦੇਦਾ?
ਬੱਚਾ ਸੱਤ ਜੀ, ਪਿੱਛੇ ਬੱਚਾ ਇਹਦੇ।
ਠੀਕ ਹੈ।
ਹਾਂ, ਇਹਨੂੰ ਹੋ ਗਿਆ ਜੀ ਅੱਧਾ ਘੰਟਾ ਸੂਈ ਨੂੰ।
ਆ ਬੈਠੀ ਰਾਜੀ ਆਪਾਂ ਜੇਰ ਚੱਲ ਵੀ ਹਨਾ?
ਹਾਂਜੀ।
ਠੀਕ ਹੈ, ਪਹਿਲੇ ਸੂਏ ਦੁੱਧ ਕਿੰਨਾ ਦੱਸਿਆ ਵਾ?
ਪਹਿਲੇ ਸੂਏ ਬਾਈ ਜੀ ਮਾਲਕਾਂ ਦੇ ਦੱਸਣ ਦੇ ਹਿਸਾਬ ਨਾਲ 26 27 ਕਿਲੋ ਦੁੱਧ ਕੱਢਿਆ ਜੀ, ਠੰਡੀ ਸੀਲ ਆ ਵਧੀਆ ਜੀ।
ਠੀਕ ਹੈ।
ਹਾਂਜੀ।
ਤੇ ਚਵਾਈ
ਥਣ ਲੱਗਿਆ ਜੀ, ਚਵਾਈ ਚੂਈ ਇੱਕ ਨੰਬਰ ਆ ਜੀ।
ਧਾਰਾ ਧੁਰਾ ਮਾਰ ਕੇ ਦੇਖਦੇ ਆਪਾਂ।
ਜਮਾ ਓਕੇ ਆ ਜੀ ਬਾਈ ਜੀ।
ਠੀਕ ਹੈ, ਤੇ ਅੰਦਾਜ਼ਾ ਹੈ ਕਿ ਦੁੱਧ ਕਿੰਨਾ ਕੁ ਦੇ ਦੂਗੀ ਇਹ?
ਅੰਦਾਜ਼ਾ ਬਾਈ ਜੀ ਚੰਗੀ ਸਮਾਈ ਵਾਲੇ ਥਾਂ ਬਾਕੀ ਤਾਂ 30 ਲੀਟਰ ਦੁੱਧ ਦੇ ਸਕਦੇ ਜੀ ਬੱਚੀ।
ਕਹਿੰਦਾ ਆਪਾਂ 25 ਤੋਂ ਪਾਰ ਮੰਨ ਕੇ ਲੈ ਲਿਓ।
25 ਤੋਂ ਪਾਰ ਮੰਨ ਕੇ ਲਵੇ ਜੀ ਅਗਲਾ।
ਰੇਟ ਬਾਜ਼ਾਰ ਕੀ ਰਹੂ ਇਹਦਾ?
ਰੇਟ ਬਾਜ਼ਾਰ ਬਾਈ ਫੋਨ ਤੇ ਕਰਾਂਗੇ ਜੀ।
ਤੋਰ ਦਿਓ ਬਾਹਰ ਨੂੰ। ਸੋ ਵੀਰੋ, ਕੱਦ ਕਾਠ ਵਗੈਰਾ ਤੇ ਲੇਵਾ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ ਫਿਟਨੈਸ ਵਾਲਾ ਲੇਵਾ, ਕੰਪੈਕਟ ਹਵਾਨੇ ਦੀ ਬੈੜ, ਸੂਈ ਸਵਾਈ ਆ ਤੇ ਮਗਰ ਇਹਦੇ ਹੈਗਾ ਬੱਛਾ। ਜੇ ਰਹਿ ਗਈ ਗੱਲੀ ਪੈਂਡਿੰਗ ਪੈਣ ਵਾਲੀ, ਲੜ ਚੱਲਿਆ ਵਾ, ਆਪਾਂ ਬੈਠੀ ਠਾਤੀ ਹੁਣ ਤੇ ਲੇਵਾ ਪੂਰਾ ਓਕੇ ਆ। ਤੇ ਵੀਰੇ ਧਾਰਾ ਧੂਰਾ ਜਮਾ ਇੱਕ ਨੰਬਰ ਆ।
ਜਮਾ ਇੱਕ ਨੰਬਰ ਆ ਬਾਈ ਜੀ ਧਾਰਾ ਤੋਂ।
ਠੀਕ ਹੈ, ਸੋ ਬਾਕੀ ਨਵਾਂ ਹਾਣਾ ਬੱਚੀ ਹੈ ਜਮਾ। ਸੋ ਥਣ ਦੇਖੋ ਸੋਹਣਾ ਹੱਥੀ ਚਵਾਈ ਵਾਲਾ, 25 ਤੋਂ ਲੈ ਕੇ 30 ਦੇ ਵਿੱਚ ਵਿੱਚ ਬੇਸ਼ੱਕ 25 ਬਣ ਕੇ ਲੈ ਲੇ, ਪਰ ਥਣ ਦੇਖੋ ਨੇੜੇ ਤੋਂ ਸੋਹਣਾ ਸਾਫ ਸੁਥਰਾ, ਫੁੱਟ ਫੁੱਟ ਦੀ ਪਿੱਛੇ ਥਣ ਪਿਆ ਤੇ ਰੇਟ ਬਿਲਕੁਲ ਵਾਜਬ ਹੋਊਗਾ।
ਹਾਂ, ਰੇਟ ਵਾਜਬ ਹੋਊਗਾ ਬਾਈ।
ਅੱਗੇ 2 ਨੰਬਰ ਤੇ ਆਪਣੀ ਬੱਚੀ ਦੇਖੀ ਜਾਂਦੇ, ਕਿੰਨੀ ਕੁ ਉਮਰ ਹੋਊਗੀ ਜੀ?
ਬੱਚੀ ਬਾਈ ਦੰਦੋਂ ਖੀਰੀ ਹੈ ਜੀ ਇਹ।
ਠੀਕ ਹੈ।
ਹਾਂਜੀ।
ਕਿੰਨੀ ਕੁ ਏਜ ਹੈ ਇਹਦੀ?
ਜਵਾਕ ਦੰਦ ਦਾ ਬਾਈ ਦਿਖਾ ਵੀ ਦੇਵਾਂਗੇ ਜੀ।
ਠੀਕ ਹੈ, ਮਤਲਬ ਆਪਣੇ ਦੰਦ ਚੈੱਕ ਕਰਕੇ ਲੈਂਦੇ ਵੇ ਆ।
ਹਾਂਜੀ।
ਨਾ ਸਮਝਿਆ ਤੁਹਾਡਾ। ਸੋ ਦੰਦ ਦੇਖ ਸਕਦੇ ਹੋ, ਬਿਲਕੁਲ ਕੱਚੀ ਖੀਰੀ, ਕੋਈ ਹਲੇ ਬਾਈ ਦਾ ਨਹੀਂ ਦੰਦ ਤੋੜਨ ਵਾਲੀ ਦੀ ਹਨਾ।
ਹਾਂਜੀ ਹਾਂ, ਉਹ ਵੀ ਠੰਡੀ ਸੀਲ ਆ ਜੀ, ਥਣ ਚਾਰ ਹੀ ਆ ਜੀ, ਪੰਜਵਾਂ ਨਾਲ ਕੋਈ ਮੁਣ ਮੁਣਾ ਵੀ ਨਹੀਂ ਲੱਗਿਆ ਜੀ।
ਇਹਦੇ ਦੰਦ ਦੇਖ ਕੇ ਪਤਾ ਲੱਗਦਾ ਮੇਰੇ ਨਾਲ ਉਮਰ ਹੀ ਸਾਲ ਕੁ ਦੇ ਲਗਭਗ ਜੇ ਹੋਊ ਜੀ।
ਹਾਂਜੀ।
ਠੀਕ ਹੈ।
ਉਹ ਵੀ ਜੀ ਹੈ ਮੰਨ ਕੇ ਚਲੋ 13 14 ਮਹੀਨਿਆਂ ਦੀ ਬੱਚੀ ਜੀ।
ਤੇ ਰਿਕਾਰਡ ਇਹਦਾ ਕੁਛ?
ਰਿਕਾਰਡ ਇਹਦੀ ਮਾਂ ਨੇ ਕੱਢਿਆ ਪਿਆ ਜੀ 43 44 ਕਿਲੋ ਦੁੱਧ ਜੀ।
ਠੀਕ ਹੈ, ਚੰਗੀ ਮੰਨ ਕੇ ਚਲੋ ਵੱਡੀ ਬੈਠਦੀ ਹੈ ਹਨਾ।
ਹਾਂਜੀ, ਫਾਰਮੀ ਬੱਚੀ ਹੈ ਜੀ।
ਠੀਕ ਹੈ, ਤੇ ਰੇਟ ਇਹਨਾਂ ਦੇ?
ਰੇਟ ਇਹਨਾਂ ਦੇ ਫੋਨ ਤੇ ਕਰਾਂਗੇ ਬਾਈ ਜੀ। ਇਹ ਵੀ ਮੂੰਹੋਂ ਖੀਰੀ ਹੈ ਜੀ ਬੱਚੀ।
ਠੀਕ ਹੈ, ਇੱਕੋ ਥਾਂ ਤੋਂ ਆਈਆਂ?
ਇੱਕੋ ਥਾਂ ਤੋਂ ਆਈਆਂ ਨੇ, ਇੱਕੋ ਫਾਰਮ ਦੀਆਂ ਨੇ ਜੀ।
ਠੀਕ ਹੈ, ਇਹਦਾ ਰਿਕਾਰਡ ਕੋਈ?
ਇਹਦਾ ਰਿਕਾਰਡ 28 30 ਕਿਲੋ ਦਿੱਤਾ ਜੀ ਇਹਦੀ ਮਾਂ ਨੇ ਦੁੱਧ।
ਠੀਕ ਹੈ, ਇਹਦੀ ਉਮਰ ਵੀ ਲਗਭਗ ਸੇਮ ਜਿਹੀ ਹੋਣੀ ਹੈ।
ਜਮਾ ਐ ਮੰਨ ਕੇ ਚੱਲੋ ਜੀ ਇਹਦੀ ਉਮਰ ਹੋਊਗੀ 10 11 ਮਹੀਨਿਆਂ ਦੀ, ਖੀਰੀ ਹੈ ਜੀ ਮੂੰਹੋਂ।
ਠੀਕ ਹੈ।
ਇਹ ਵੀ।
ਸੋ ਖੀਰੀ ਹੈ, ਦੰਦ ਆਪਾਂ ਪੱਟ ਕੇ ਦਿਖਾ ਦਿੰਨੇ ਆ। ਸੋ ਦੰਦਾਂ ਦੀ ਵੈਲਿਊ ਖੀਰੀਆਂ ਜਿੰਨੀ ਹੈਗੀ ਹੈ।
ਖੜਦਾ ਮੜਾ ਜਾ ਹੁਣ।
ਸੋ ਦੇਖ ਸਕਦੇ ਦੰਦ ਬਿਲਕੁਲ ਓਕੇ ਆ ਜਮਾ ਹਨਾ, ਕੱਚੀ ਖੀਰੀ ਹੈਗੀ ਤੇ ਜੋੜੇ ਦਾ ਰੇਟ ਹੋ ਫੋਨ।
ਟੀਕੇ ਦੇ ਕਾਬਲ ਨੇ ਬਾਈ ਜੀ, ਐ ਮੰਨ ਕੇ ਚੱਲੋ ਵੀ 2-2 3-3 ਮਹੀਨਿਆਂ ਨੂੰ ਬੱਸੀਆਂ।
ਠੀਕ ਆ, ਤਾਂ ਬੱਚੀ ਹਰਕਤ ਚਾਹੀ ਵੀ ਆ ਹਨਾ।
ਐ ਤਾਂ ਚਾਹੇ ਟੀਕਾ ਅੱਜ ਭਰਾ ਦਿਓ ਜੀ। ਹਾਂਜੀ ਹਾਂਜੀ।
ਠੀਕ ਆ, ਤੇ ਪਿੰਡ ਆ ਗਿਆ ਆਪਣਾ ਧੌਲਾ, ਜ਼ਿਲ੍ਹਾ ਬਰਨਾਲਾ।
ਧੌਲਾ ਜੀ ਪਿੰਡ ਆਪਣਾ, ਜ਼ਿਲ੍ਹਾ ਬਰਨਾਲਾ ਜੀ।
ਤੇ ਤੋਰ ਕੇ ਆਪਾਂ ਤਾਣ ਦਿਖਾ ਜਾਂ ਭੱਜਣਗੀਆਂ ਵਾਲਾ ਹਨਾ।
ਭੱਜਦੀ ਵੀ ਹੈ ਨਹੀਂ, ਦਿਖਾ ਦੇ ਮਾੜੀਆਂ ਤੋੜ ਕੇ ਵੀ।
ਸੋ ਕੋਈ ਵੀ ਨਾ ਤੁਹਾਡੇ ਪਸੰਦ ਹੋਵੇ ਆ ਕੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ।